ਉਪ ਰਾਸ਼ਟਰਪਤੀ ਦੀ ਚੋਣ ਦੇ ਵਿੱਚ ਹੋਈ ਕ੍ਰਾਸ VOTING। ਆਪੋਜੀਸ਼ਨ ਦੇ ਚੌਦਾਂ ਸੰਸਦਾਂ ਨੇ ਸੀਪੀ ਰਾਧਾ ਕ੍ਰਿਸ਼ਨਨ ਦੇ ਹੱਕ ਦੇ ਵਿੱਚ ਕੀਤਾ ਮਤਦਾਨ। ਇੱਕ ਸੌ ਬਵੰਜਾ ਵੋਟਾਂ ਦੇ ਫਰਕ ਦੇ ਨਾਲ ਬੀ ਸੁਦਰਸ਼ਨ ਰੈੱਡੀ ਨੂੰ ਹਰਾਇਆ। ਪੀਐਮ ਵੱਲੋਂ ਪੰਜਾਬ ਦੇ ਲਈ ਸੋਲਾਂ ਸੌ ਕਰੋੜ ਦੇ ਆਰਥਿਕ ਪੈਕੇਜ ਦਾ ਐਲਾਨ। ਮ੍ਰਿਤਕਾਂ ਦੇ ਪਰਿਵਾਰਾਂ ਨੂੰ ਦੋ ਦੋ ਲੱਖ ਰੁਪਏ ਦੀ ਵਿੱਤੀ ਮਦਦ, ਜ਼ਖਮੀਆਂ ਨੂੰ ਮਿਲਣਗੇ ਪੰਜਾਹ ਪੰਜਾਹ ਹਜ਼ਾਰ ਰੁਪਏ। ਪੀਐਮ ਅੱਗੇ ਹੀ ਆਪ ਨੇ ਰਾਹਤ ਪੈਕੇਜ ਤੇ ਚੁੱਕੇ ਸਵਾਲ। ਮੀਟਿੰਗ ਦੇ ਵਿੱਚ ਮੌਜੂਦ ਮੰਤਰੀ ਹਰਦੀਪ ਮੁੰਡੀਆਂ ਦਾ ਬਿਆਨ, ਬੋਲੇ ਸੋਲਾਂ ਸੌ ਕਰੋੜ ਦਾ ਰਾਹਤ ਪੈਕੇਜ ਕਾਫੀ ਨਹੀਂ ਤਾਂ ਮੈਨੂੰ ਪੀਐਮ ਕਹਿੰਦੇ ਮੈਂ ਕਰ ਚੁੱਕਿਆ ਹਾਂ ਐਲਾਨ। ਰਾਹਤ ਪੈਕੇਜ ਨੂੰ ਲੈ ਕੇ ਪੰਜਾਬ ਸਰਕਾਰ ਦਾ ਕੇਂਦਰ ਤੇ ਨਿਸ਼ਾਨਾ, ਕਿਹਾ ਮੰਗਿਆ ਸੀ ਵੀਹ ਹਜ਼ਾਰ ਕਰੋੜ ਪਰ ਦਿੱਤਾ ਸਿਰਫ ਸੋਲਾਂ ਸੌ ਕਰੋੜ। ਡਿਜ਼ਾਸਟਰ ਮੈਨੇਜਮੈਂਟ ਦਾ ਫੰਡ ਵਰਤਣ ਦੀ ਸੂਬੇ ਕੋਲ ਹੋਵੇ ਖੁੱਲ੍ਹ। ਆਪ ਦੇ ਸਵਾਲਾਂ ਤੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦਾ ਜਵਾਬ, ਬੋਲੇ ਇਹ ਸੋਲਾਂ ਸੌ ਕਰੋੜ ਸਿਰਫ ਫੌਰੀ ਰਾਹਤ, ਸਮੀਖਿਆ ਦੇ ਆਧਾਰ ਤੇ ਮਿਲੇਗਾ ਫਾਈਨਲ ਪੈਕੇਜ। ਪੀਐਮ ਦੇ ਨਾਲ ਮੀਟਿੰਗ ਤੋਂ ਬਾਅਦ ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਦਾ ਬਿਆਨ, ਬੋਲੇ ਕਿਸਾਨਾਂ ਨੂੰ ਮੁਆਵਜ਼ੇ ਤੇ ਆਵੇਗਾ ਅੱਠ ਸੌ ਕਰੋੜ ਦਾ ਖਰਚਾ, ਸੜਕਾਂ ਦੀ ਮੁਰੰਮਤ ਅਤੇ ਮਕਾਨ ਬਣਾਵੇਗੀ ਸਰਕਾਰ। ਰਾਹਤ ਪੈਕੇਜ ਤੇ ਪੰਜਾਬ ਕਾਂਗਰਸ ਨੇ ਵੀ ਚੁੱਕੇ ਸਵਾਲ। ਰਾਜਾ ਵੜਿੰਗ ਬੋਲੇ ਸੋਲਾਂ ਸੌ ਕਰੋੜ ਊਠ ਦੇ ਮੂੰਹ ਦੇ ਵਿੱਚ ਜ਼ੀਰਾ, ਪ੍ਰਧਾਨ ਮੰਤਰੀ ਮੋਦੀ ਨੇ ਪੰਜਾਬੀਆਂ ਨੂੰ ਕੀਤਾ ਨਿਰਾਸ਼। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੀ ਪੈਕੇਜ ਦੀ ਰਾਸ਼ੀ ਵਧਾਉਣ ਦੀ ਕੀਤੀ ਮੰਗ, ਕਿਹਾ ਪ੍ਰਧਾਨ ਮੰਤਰੀ ਪੰਜਾਬ ਦੇ ਲਈ ਵਿੱਤੀ ਸਹਾਇਤਾ ਵਧਾਉਣ, ਹੜ੍ਹ ਪ੍ਰਭਾਵਿਤ ਖੇਤਰਾਂ ਦੇ ਕਿਸਾਨਾਂ ਦੇ ਲਈ ਕਰਜ਼ਾ ਮਾਫੀ ਤੇ ਵੀ ਕਰਨ ਵਿਚਾਰ। ਪੀਐਮ ਮੋਦੀ ਨੇ ਹਿਮਾਚਲ ਪ੍ਰਦੇਸ਼ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਕੀਤਾ ਹਵਾਈ ਸਰਵੇ, ਸੂਬੇ ਦੇ ਲਈ ਪੰਦਰਾਂ ਸੌ ਕਰੋੜ ਰੁਪਏ ਦੇ ਰਾਹਤ ਪੈਕੇਜ ਦਾ ਕੀਤਾ ਐਲਾਨ। ਮ੍ਰਿਤਕਾਂ ਦੇ ਪਰਿਵਾਰਾਂ ਨੂੰ ਦੋ ਦੋ ਲੱਖ ਰੁਪਏ ਤੇ ਜ਼ਖਮੀਆਂ ਨੂੰ ਮਿਲਣਗੇ ਪੰਜਾਹ ਹਜ਼ਾਰ ਰੁਪਏ। ਹਿਮਾਚਲ ਦੌਰੇ ਦੇ ਦੌਰਾਨ ਪ੍ਰਧਾਨ ਮੰਤਰੀ ਨੇ ਗਿਆਰਾਂ ਮਹੀਨੇ ਦੀ ਹੜ੍ਹ ਪੀੜਤਾ ਬੱਚੀ ਦੇ ਨਾਲ ਵੀ ਕੀਤੀ ਮੁਲਾਕਾਤ। ਨਿਤਿਕਾ ਦੀ ਦਰਦ ਭਰੀ ਕਹਾਣੀ ਸੁਣ ਕੇ ਹੋਏ ਭਾਵੁਕ। ਬੱਚੀ ਦੇ ਪਰਿਵਾਰ ਦੀ ਮੰਡੀ ਦੇ ਵਿੱਚ ਬੱਦਲ ਫਟਣ ਦੇ ਕਾਰਨ ਹੋਈ ਹੈ ਮੌਤ। ਪੰਜਾਬ ਦੇ ਵਿੱਚ ਹੜ੍ਹ ਦੇ ਕਾਰਨ ਇੱਕ ਹੋਰ ਸ਼ਖਸ ਦੀ ਮੌਤ, ਬਵੰਜਾ ਤੇ ਪਹੁੰਚਿਆ ਮ੍ਰਿਤਕਾਂ ਦਾ ਅੰਕੜਾ। ਪ੍ਰਭਾਵਿਤ ਪਿੰਡਾਂ ਦੀ ਗਿਣਤੀ ਵੀ ਇੱਕੀ ਸੌ ਦੇ ਕਰੀਬ ਪਹੁੰਚੀ। ਰਣਜੀਤ ਸਾਗਰ ਡੈਮ ਦੇ ਸਾਰੇ ਫਲੱਡ ਗੇਟ ਕੀਤੇ ਗਏ ਬੰਦ, ਬਿਜਲੀ ਜਨਰੇਟ ਕਰ ਰਾਵੀ ਦੇ ਵਿੱਚ ਛੱਡਿਆ ਜਾ ਰਿਹਾ ਵੀਹ ਹਜ਼ਾਰ ਕਿਊਸਿਕ ਪਾਣੀ। ਕੁਝ ਦਿਨਾਂ ਦੇ ਵਿੱਚ ਹਾਲਾਤ ਆਮ ਵਾਂਗ ਹੋਣ ਦੀ ਉਮੀਦ। ਲਗਾਤਾਰ ਘਟ ਰਿਹਾ ਭਾਖੜਾ ਡੈਮ ਦੇ ਵਿੱਚ ਪਾਣੀ ਦਾ ਪੱਧਰ ਸੋਲਾਂ ਸੌ ਸਤੱਤਰ ਦਸ਼ਮਲਵ ਨੌਂ ਫੁੱਟ ਤੇ ਕੀਤਾ ਗਿਆ ਦਰਜ, ਖਤਰੇ ਦੇ ਨਿਸ਼ਾਨ ਤੋਂ ਦੋ ਫੁੱਟ ਹੇਠਾਂ ਹੈ ਵਾਟਰ ਲੈਵਲ। ਦਿੱਲੀ ਸਰਕਾਰ ਨੇ ਪੰਜਾਬ ਦੇ ਲਈ ਪੰਜ ਕਰੋੜ ਦੀ ਰਾਸ਼ੀ ਕੀਤੀ ਜਾਰੀ। ਦਿੱਲੀ ਦੇ ਸੀਐਮ ਰੇਖਾ ਗੁਪਤਾ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲਿਖੀ ਚਿੱਠੀ, ਕਿਹਾ ਇਸ ਔਖੀ ਘੜੀ ਦੇ ਵਿੱਚ ਹਰ ਦਿੱਲੀ ਵਾਸੀ ਤੇ ਸਰਕਾਰ ਹੈ ਪੰਜਾਬ ਦੇ ਨਾਲ। ਡੇਰਾ ਰਾਧਾ ਸੁਆਮੀ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਫਿਰੋਜ਼ਪੁਰ ਦੇ ਵਿੱਚ ਕਈ ਸਤਸੰਗ ਘਰਾਂ ਦਾ ਕੀਤਾ ਦੌਰਾ। ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਜਾਣੀ ਸਥਿਤੀ, ਬੋਲੇ ਔਖੇ ਸਮੇਂ ਦੇ ਵਿੱਚ ਕਿਸੇ ਨੂੰ ਵੀ ਘਬਰਾਉਣ ਦੀ ਨਹੀਂ ਹੈ ਲੋੜ। ਡੇਰਾ ਰਾਧਾ ਸੁਆਮੀ ਦੇ ਦਰਵਾਜ਼ੇ ਮਦਦ ਦੇ ਲਈ ਹਮੇਸ਼ਾ ਖੁੱਲ੍ਹੇ। ਤਰਨਤਾਰਨ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚੇ ਸੁਖਬੀਰ ਸਿੰਘ ਬਾਦਲ, ਧੁੱਸੀ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਲਈ ਲੋਕਾਂ ਨੂੰ ਦਿੱਤੀ ਨਗਦ ਰਾਸ਼ੀ, ਸਥਾਨਕ ਲੋਕਾਂ ਨੂੰ ਡੀਜ਼ਲ ਤੇ ਚਾਰਾ ਵੀ ਕਰਵਾਇਆ ਮੁਹੱਈਆ। ਪਰਮਿੰਦਰ ਢੀਂਡਸਾ ਨੇ ਹੜ੍ਹ ਪੀੜਤਾਂ ਦੇ ਲਈ ਵਿਦੇਸ਼ਾਂ ਤੋਂ ਮਿਲੀ ਮਦਦ ਦੀ ਕੀਤੀ ਸ਼ਲਾਘਾ, ਸਰਕਾਰ ਤੇ ਲਾਏ ਬਦ ਇੰਤਜ਼ਾਮੀ ਦੇ ਇਲਜ਼ਾਮ, ਲਹਿਰਾ ਦੇ ਵਿੱਚ ਸੱਤ ਘਰ ਬਣਵਾ ਕੇ ਦੇਣ ਦਾ ਕੀਤਾ ਐਲਾਨ। ਸਿਹਤ ਮੰਤਰੀ ਬਲਬੀਰ ਸਿੰਘ ਨੇ ਪਠਾਨਕੋਟ ਸਿਵਲ ਹਸਪਤਾਲ ਦਾ ਅਚਨਚੇਤ ਕੀਤਾ ਦੌਰਾ, ਚੈਕਿੰਗ ਦੇ ਦੌਰਾਨ ਮੁਲਾਜ਼ਮਾਂ ਦੇ ਕੰਮ ਦੀ ਕੀਤੀ ਸ਼ਲਾਘਾ। ਪ੍ਰਧਾਨ ਮੰਤਰੀ ਵੱਲੋਂ ਦਿੱਤੇ ਰਾਹਤ ਪੈਕੇਜ ਤੇ ਵੀ ਸਿਹਤ ਮੰਤਰੀ ਨੇ ਚੁੱਕੇ ਸਵਾਲ।
ਖਨੌਰੀ ਦੇ ਵਿੱਚ ਟੁੱਟਿਆ ਘੱਗਰ ਦਰਿਆ, ਪਿੰਡ ਸਾਗਰਾ ਦੇ ਵਿੱਚ ਪਿਆ ਡੇਢ ਸੌ ਫੁੱਟ ਦਾ ਪਾੜ। ਕਿਸਾਨਾਂ ਨੇ ਮਿੱਟੀ ਦੀਆਂ ਟਰਾਲੀਆਂ ਸੁੱਟੀਆਂ, ਬੰਨ੍ਹ ਨੂੰ ਵੀ ਕੀਤਾ ਹੋਰ ਮਜ਼ਬੂਤ। ਫਾਜ਼ਿਲਕਾ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਘਟਣ ਲੱਗਿਆ ਪਾਣੀ, ਪਰ ਮੁਸੀਬਤ ਜਿਉਂ ਦੀ ਤਿਉਂ। ਮੁੜ ਵਸੇਬੇ ਦੇ ਲਈ ਸਥਾਨਕ ਲੋਕਾਂ ਨੂੰ ਆ ਰਹੀਆਂ ਨੇ ਭਾਰੀ ਦਿੱਕਤ ਪਰੇਸ਼ਾਨੀਆਂ। ਫਿਰੋਜ਼ਪੁਰ ਦੇ ਪਿੰਡ ਟੱਲੀ ਗੁਲਾਮਵਾਲਾ ਦੇ ਵਿੱਚ ਹੜ੍ਹਾਂ ਨੇ ਖੋਹੀ ਇੱਕ ਹੋਰ ਜ਼ਿੰਦਗੀ। ਪਾਣੀ ਦੇ ਵਿੱਚ ਡੁੱਬਣ ਦੇ ਨਾਲ ਇੱਕ ਸ਼ਖਸ ਦੀ ਮੌਤ। ਪਾਣੀ ਦੇ ਵਿੱਚ ਡੁੱਬੇ ਘਰ ਦੇ ਵਿੱਚ ਕੋਈ ਸਮਾਨ ਲੈਣ ਗਿਆ ਸੀ ਬਾਬੂ ਸਿੰਘ। ਗੁਰਦਾਸਪੁਰ ਦੇ ਕਸਬਾ ਕਲਾਨੌਰ ਦੇ ਵਿੱਚ ਪੈਰ ਫਿਸਲਣ ਦੇ ਕਾਰਨ ਨਾਲੇ ਦੇ ਵਿੱਚ ਰੁੜਿਆ ਨੌਜਵਾਨ। ਬਾਈ ਸਾਲਾ ਰਾਜੂ ਵਜੋਂ ਹੋਈ ਨੌਜਵਾਨ ਦੀ ਪਹਿਚਾਣ। ਐਨਡੀਆਰਐਫ ਦੀਆਂ ਟੀਮਾਂ ਕਰ ਰਹੀਆਂ ਨੌਜਵਾਨ ਦੀ ਭਾਲ। ਬਰਨਾਲਾ ਦੇ ਵਿੱਚ ਮਾਸੂਮ ਦੀ ਪਹਿਲ ਬਣੀ ਮਿਸਾਲ। ਸਾਢੇ ਚਾਰ ਸਾਲ ਦੇ ਹਰਗੁਣ ਨੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਦਿੱਤਾ ਆਪਣਾ ਗੋਲਕ, ਡੀਸੀ ਨੂੰ ਸੌਂਪੇ ਪੈਸੇ। ਲੁਧਿਆਣਾ ਡੀਸੀ ਦੀ ਲੋਕਾਂ ਨੂੰ ਅਪੀਲ, ਇੱਕ ਹਫ਼ਤਾ ਉਬਾਲ ਕੇ ਪੀਓ ਪਾਣੀ, ਕਿਹਾ ਖੜੇ ਪਾਣੀ ਤੋਂ ਵੀ ਰਹੋ ਸਾਵਧਾਨ। ਬਿਕਰਮ ਮਜੀਠੀਆ ਮਾਮਲੇ ਦੇ ਵਿੱਚ ਮੋਹਾਲੀ ਕੋਰਟ ਦੇ ਵਿੱਚ ਅੱਜ ਹੋਵੇਗੀ ਸੁਣਵਾਈ। ਬੈਰਕ ਬਦਲਣ ਦੇ ਲਈ ਦਾਖਲ ਕੀਤੀ ਹੈ ਪਟੀਸ਼ਨ। ਆਮਦਨ ਤੋਂ ਵੱਧ ਜਾਇਦਾਦ ਕੇਸ ਦੇ ਵਿੱਚ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ ਬਿਕਰਮ ਮਜੀਠੀਆ। ਰਿਮਾਂਡ ਖਤਮ ਹੋਣ ਤੋਂ ਬਾਅਦ ਅੱਜ ਮੁੜ ਵਿਧਾਇਕ ਰਮਨ ਅਰੋੜਾ ਦੀ ਜਲੰਧਰ ਕੋਰਟ ਦੇ ਵਿੱਚ ਪੇਸ਼ੀ। ਵਿਜੀਲੈਂਸ ਤੋਂ ਬਾਅਦ ਜਬਰਨ ਵਸੂਲੀ ਮਾਮਲੇ ਦੇ ਵਿੱਚ ਜਲੰਧਰ ਪੁਲਿਸ ਨੇ ਕੀਤਾ ਗ੍ਰਿਫਤਾਰ। ਗੁਰਦਾਸਪੁਰ ਦੇ ਪਿੰਡ ਚੀਮਾ ਖੁੱਡੀ ਦੀ ਸਾਬਕਾ ਸਰਪੰਚ ਦੇ ਪਤੀ ਦਾ ਕਤਲ, ਅਣਪਛਾਤਿਆਂ ਨੇ ਗੋਲੀਆਂ ਮਾਰ ਕੇ ਉਤਾਰਿਆ ਮੌਤ ਦੇ ਘਾਟ। ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋਏ ਦੋ ਹਮਲਾਵਰ। ਕੀਰਤਪੁਰ ਸਾਹਿਬ ਦੇ ਨੇੜੇ ਪਿੰਡ ਚੀਕਣਾ ਦੇ ਵਿੱਚ ਗੋਲੀ ਕਾਂਡ। ਪਤੀ ਪਤਨੀ ਦੇ ਝਗੜੇ ਦੇ ਵਿੱਚ ਸਾਲੇ ਨੇ ਜੀਜੇ ਨੂੰ ਮਾਰੀ ਗੋਲੀ। ਗੰਭੀਰ ਹਾਲਤ ਵਿੱਚ ਪੀਜੀਆਈ ਚੰਡੀਗੜ੍ਹ ਕੀਤਾ ਰੈਫਰ। ਪੀੜਤ ਪਰਿਵਾਰ ਨੇ ਇਨਸਾਫ ਦੀ ਕੀਤੀ ਮੰਗ। ਫਾਜ਼ਿਲਕਾ ਦੇ ਮੰਡੀ ਲਾਧੂਕਾ ਦੇ ਵਿੱਚ ਪੁਲਿਸ ਨੇ ਕੀਤਾ ਐਨਕਾਊਂਟਰ। ਦੋਵੇਂ ਬਦਮਾਸ਼ ਬੁਰੀ ਤਰ੍ਹਾਂ ਦੇ ਨਾਲ ਹੋਏ ਜ਼ਖਮੀ। ਮੁਲਾਜ਼ਮਾਂ ਨੇ ਮੁਲਜ਼ਮਾਂ ਨੇ ਹੋਟਲ ਬਲੈਕ ਈਗਲ ਦੇ ਵਿੱਚ ਚਲਾਈਆਂ ਸਨ ਗੋਲੀਆਂ। ਮੋਹਾਲੀ ਦੇ ਸੈਕਟਰ ਅਠਾਹਠ ਦੇ ਵਿੱਚ H D F C bank ਦੇ ਵਿੱਚ ਇੱਕ ਸ਼ਖਸ ਨੇ ਕੀਤੀ ਖੁਦਕੁਸ਼ੀ। ਬੈਂਕ ਦੀ ਲੋਨ ਬ੍ਰਾਂਚ ਦੇ ਵਿੱਚ ਸ਼ਖਸ ਨੇ ਖੁਦ ਨੂੰ ਮਾਰੀ ਗੋਲੀ। ਪੁਲਿਸ ਕਰ ਰਹੀ ਹੈ ਜਾਂਚ, ਪਰ ਹਾਲੇ ਖੁਦਕੁਸ਼ੀ ਦੇ ਕਾਰਨਾਂ ਦਾ ਨਹੀਂ ਲੱਗਿਆ ਪਤਾ। ਦਿੱਲੀ 'ਚ ਪਹਿਲੀ ਮੰਜ਼ਿਲ ਤੇ ਬਣੇ ਸ਼ੋਰੂਮ ਤੋਂ ਬੇਕਾਬੂ ਹੋ ਕੇ ਡਿੱਗੀ ਥਾਰ। ਨਵੀਂ ਗੱਡੀ ਖਰੀਦ ਕੇ ਨਿੰਬੂ ਕੁਚਲਣ ਦੀ ਰਸਮ ਕਰ ਰਹੀ ਸੀ ਮਹਿਲਾ, ਹਾਦਸੇ ਦੇ ਵਿੱਚ ਹੋਈ ਗੰਭੀਰ ਜ਼ਖਮੀ। ਗਾਇਕ ਇੰਦਰ ਪੰਡੋਰੀ ਦੇ ਨਵੇਂ ਗੀਤ ਨੇ ਛੇੜਿਆ ਧਾਰਮਿਕ ਵਿਵਾਦ। ਭਗਵੇ ਕੱਪੜਿਆਂ ਦੇ ਵਿੱਚ ਹਿੰਦੂ ਚਿੰਨ੍ਹਾਂ ਦੀ ਵਰਤੋਂ ਕਰਕੇ ਮਜ਼ਾਕ ਉਡਾਉਣ ਦੇ ਇਲਜ਼ਾਮ। ਪਟਿਆਲਾ ਦੇ ਵਿੱਚ ਧਾਰਮਿਕ ਸੰਗਠਨਾਂ ਨੇ ਜਤਾਇਆ ਰੋਸ। ਨਾਭਾ ਦੇ ਪਿੰਡ ਕਾਲਸਨਾ ਦੇ ਸਰਪੰਚ ਨੇ ਵਾਪਸ ਕੀਤਾ ਸਨਮਾਨ। ਕੇਂਦਰ ਸਰਕਾਰ ਦੇ ਵੱਲੋਂ ਦਿੱਤਾ ਸਨਮਾਨ ਚਿੰਨ੍ਹ ਐਸਡੀਐਮ ਨੂੰ ਸੌਂਪਿਆ। ਦਿੱਲੀ ਦੇ ਵਿੱਚ ਪੰਦਰਾਂ ਅਗਸਤ ਦੇ ਸਮਾਗਮ ਦੇ ਵਿੱਚ ਸਰਪੰਚ ਨੂੰ ਸ੍ਰੀ ਸਾਹਿਬ ਪਹਿਨੇ ਹੋਣ ਕਾਰਨ ਨਹੀਂ ਮਿਲੀ ਸੀ ਐਂਟਰੀ। ਭਾਰਤ ਨੇ ਸਤਾਹਠ ਪਾਕਿਸਤਾਨੀ ਕੈਦੀਆਂ ਨੂੰ ਕੀਤਾ ਰਿਹਾ। ਅਟਾਰੀ ਵਾਹਗਾ ਬਾਰਡਰ ਤੋਂ ਵਾਪਸ ਪਰਤੇ ਆਪਣੇ ਦੇਸ਼। ਕਈ ਸਾਲਾਂ ਤੋਂ ਭਾਰਤੀ ਜੇਲ੍ਹਾਂ ਦੇ ਵਿੱਚ ਕੱਟ ਰਹੇ ਸੀ ਕੈਦ। ਪੀਐਮ ਦੇ ਪੰਜਾਬ ਦੌਰੇ ਨੂੰ ਲੈ ਕੇ ਬੋਲੇ ਗਵਰਨਰ ਗੁਲਾਬ ਚੰਦ ਕਟਾਰੀਆ। ਬੋਲੇ, ਸਰਵੇ ਕਰਨ ਤੋਂ ਬਾਅਦ ਕੇਂਦਰ ਸਰਕਾਰ ਪੰਜਾਬ ਦੀ ਕਰੇਗੀ ਹਰ ਸੰਭਵ ਮਦਦ। ਪੰਜਾਬ ਦੇ ਲਈ ਕੀਤੇ ਐਲਾਨਾਂ ਨੂੰ ਦੱਸਿਆ ਟੋਕਨ।
ਜੀਐਨਡੀਯੂ ਦੇ ਹੋਸਟਲ ਦੇ ਬਾਥਰੂਮ ਦੇ ਵਿੱਚ ਦਿਖਿਆ ਸੱਪ। ਸੱਪ ਦੇਖਣ ਦੇ ਨਾਲ ਵਿਦਿਆਰਥੀਆਂ ਦੇ ਵਿੱਚ ਡਰ ਦਾ ਮਾਹੌਲ। ਯੂਨੀਵਰਸਿਟੀ ਪ੍ਰਬੰਧਕਾਂ ਨੇ ਸੱਪ ਨੂੰ ਫੜ ਕੇ ਜੰਗਲ ਦੇ ਵਿੱਚ ਸੁੱਟਿਆ। ਮਾਛੀਵਾੜਾ ਦੇ ਪਿੰਡ ਮਹਿੰਦੀਪੁਰ ਦੇ ਵਿੱਚ ਕਿਸਾਨ ਦੇ ਚਾਰ ਪਸ਼ੂਆਂ ਦੀ ਹੋਈ ਮੌਤ, ਦੋ ਦੀ ਹਾਲਤ ਗੰਭੀਰ। ਜ਼ਹਿਰੀਲੀ ਚੀਜ਼ ਖਾਣ ਦਾ ਜਤਾਇਆ ਜਾ ਰਿਹਾ ਸ਼ੱਕ। ਪਰਿਵਾਰ ਪ੍ਰਸ਼ਾਸਨ ਦੇ ਕੋਲੋਂ ਮੁਆਵਜ਼ੇ ਦੀ ਕਰ ਰਿਹਾ ਮੰਗ। ਭਵਾਨੀਗੜ੍ਹ ਦੇ ਪਿੰਡ ਮੁੰਸ਼ੀਵਾਲਾ ਦੇ ਖੇਡ ਸਟੇਡੀਅਮ ਦੇ ਵਿੱਚ ਨੌਜਵਾਨ ਦੀ ਲਟਕਦੀ ਮਿਲੀ ਲਾਸ਼। ਗੁਰਜੀਤ ਸਿੰਘ ਮਸ਼ੀਨ ਰਿਪੇਅਰ ਵਜੋਂ ਕਰਦਾ ਸੀ ਕੰਮ। ਪਰਿਵਾਰ ਨੇ ਇਨਸਾਫ ਦੀ ਕੀਤੀ ਮੰਗ। ਮਾਨਸਾ ਦੇ ਵਿੱਚ ਸੀਵਰੇਜ ਤੇ ਮੀਂਹ ਦੇ ਪਾਣੀ ਦੇ ਕਾਰਨ ਵਿਗੜੇ ਹਾਲਾਤ। ਲੋਕਾਂ ਨੇ ਪ੍ਰਸ਼ਾਸਨ ਦੇ ਖਿਲਾਫ ਕੀਤੀ ਨਾਅਰੇਬਾਜ਼ੀ, ਤੁਰੰਤ ਸਮੱਸਿਆ ਦੇ ਹੱਲ ਦੀ ਕੀਤੀ ਮੰਗ। ਬਰਨਾਲਾ 'ਚ ਸੀਵਰੇਜ ਦੇ ਗੰਦੇ ਪਾਣੀ ਤੋਂ ਪਰੇਸ਼ਾਨ ਲੋਕ, ਪ੍ਰਸ਼ਾਸਨ ਦੇ ਖਿਲਾਫ ਕੀਤਾ ਪ੍ਰਦਰਸ਼ਨ। ਜਲਦ ਸਮੱਸਿਆ ਦਾ ਹੱਲ ਨਾ ਹੋਣ ਤੇ ਸੰਘਰਸ਼ ਦੀ ਦਿੱਤੀ ਚੇਤਾਵਨੀ। ਫਰੀਦਾਬਾਦ ਦੇ ਵਿੱਚ ਮਠਿਆਈ ਦੇ ਗੋਦਾਮ ਤੇ ਸੀਐਮ ਫਲਾਈਂਗ ਦੀ ਰੇਡ, ਢਾਈ ਸੌ ਕਿਲੋ ਮਠਿਆਈ ਦੇ ਸੈਂਪਲ ਜਾਂਚ ਦੇ ਲਈ ਭੇਜੇ। ਮਿਲਾਵਟ ਪਾਏ ਜਾਣ ਤੇ ਸਖਤ ਕਾਰਵਾਈ ਦੀ ਦਿੱਤੀ ਚੇਤਾਵਨੀ। ਪੰਜਾਬ ਅਤੇ ਹਿਮਾਚਲ ਦੇ ਵਿੱਚ ਹੜ੍ਹਾਂ ਦੇ ਕਾਰਨ ਸਬਜ਼ੀਆਂ ਦੇ ਭਾਅ ਹੋਏ ਦੁੱਗਣੇ। ਸੜਕਾਂ ਬੰਦ ਹੋਣ ਦੇ ਨਾਲ ਹਿਮਾਚਲ ਤੋਂ ਰੁਕੀ ਆਮਦ, ਦੁਕਾਨਦਾਰ ਤੇ ਗਾਹਕ ਪਰੇਸ਼ਾਨ। ਦਿੱਲੀ ਹਾਈ ਕੋਰਟ ਪਹੁੰਚੀ ਅਦਾਕਾਰਾ ਕਰਿਸ਼ਮਾ ਕਪੂਰ ਦੇ ਬੱਚੇ, ਮ੍ਰਿਤਕ ਪਿਤਾ ਦੀ ਤੀਹ ਹਜ਼ਾਰ ਕਰੋੜ ਦੀ ਸੰਪਤੀ ਦੇ ਵਿੱਚ ਮੰਗਿਆ ਹਿੱਸਾ। ਕਿਹਾ ਪਿਤਾ ਨੇ ਵਸੀਅਤ ਦੇ ਵਿੱਚ ਸੌਤੇਲੀ ਮਾਂ ਪ੍ਰਿਆ ਕਪੂਰ ਦਾ ਨਹੀਂ ਕੀਤਾ ਕੋਈ ਜ਼ਿਕਰ। ਮਾਮੂਲੀ ਨੂੰ ਲੈ ਕੇ ਮਾਮਲੇ ਨੂੰ ਲੈ ਕੇ ਅੱਜ ਹੋਵੇਗੀ ਸੁਣਵਾਈ। ਕ੍ਰਿਕਟ ਏਸ਼ੀਆ ਕੱਪ ਦੇ ਵਿੱਚ ਅੱਜ ਯੂਏਈ ਦੇ ਨਾਲ ਭਿੜੇਗੀ ਟੀਮ ਇੰਡੀਆ। ਦੁਬਈ ਦੇ ਸਟੇਡੀਅਮ ਦੇ ਵਿੱਚ ਰਾਤ ਅੱਠ ਵਜੇ ਸ਼ੁਰੂ ਹੋਵੇਗਾ ਮੁਕਾਬਲਾ। ਨੌਂ ਸਾਲ ਬਾਅਦ ਟੀ ਟਵੰਟੀ ਦੇ ਫਾਰਮੈਟ ਦੇ ਵਿੱਚ ਆਹਮੋ ਸਾਹਮਣੇ ਹੋਣਗੀਆਂ ਦੋਵੇਂ ਟੀਮਾਂ।